हाँ जी सर, इसका पानी की प्रॉब्लम तो
ਭਾਟੀਆ ਸਾਹਿਬ ਵਾਲੀ ਵਾਰਡ?
ਹਾਂਜੀ, ਹਾਂਜੀ, ਮੋਤੀ ਭਾਟੀਆ।
ਮੈਂ ਉਹਨਾਂ ਨੂੰ ਕਹਿਣਾ ਤੁਹਾਡਾ ਇਹਨਾਂ ਤੋਂ ਨੋਟ ਕਰ ਲਓ ਕੱਕਾ।
का पानी नहीं आप पी सकते विदाउट आरओ। आरओ में
ਇੱਕ ਨੰਬਰ ਗਲੀ, ਹੈਪੀ ਫੋਟੋਗ੍ਰਾਫਰ ਵਾਲੀ ਗਲੀ।
हाँ जी, ये जो खंबे वाली, सारे में इतनी नहीं, आप सीवरेज ਸਾਰੇ ਫੁੱਲਫਿਲ है और उसके अलावा पानी में इतनी स्मेल है, पानी नहीं पी सकते।
ਸਾਰੇ ਹੀ ਹੈਗੀ ਭਾਜੀ। ਆਹੋ, ਉਹ ਤੇ ਮੈਂ ਬਣਵਾਈ ਸੀ, ਹੁਣ ਬਣਵਾਈ ਸੀ ਆਪਾਂ। ਕੋਈ ਗੱਲ ਨਹੀਂ।
आरओ के बाद भी पानी में इतना स्मेल है ना।
ये सर, गंद के लिए कॉरपोरेशन को लिखा भी है,
वो मैं कर दूंगा, वो जब पड़ेगी उसके साथ ये भी जाएगा। पूरा बनवा दूंगा, मैं साफ करा के पूरा साफ करा के पूरा क्लीन कर देगा। आप उसके लगाओ, प्लांटेशन करा दो आप।
ਖਾਲੀ ਜਗ੍ਹਾ ਪਈ ਹੈ ਸਰ।
आप लगा दो।
ਹਾਂਜੀ ਐਮਪੀ ਸਾਹਿਬ, ਅੱਜ ਤੁਸੀਂ ਜੋੜਾ ਫਾਟਕ ਤੇ ਪਹੁੰਚੇ।
ਅੱਜ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ, ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ, ਉਹਨਾਂ ਦੇ ਨਾਲ ਵਿਜ਼ਿਟ ਕਰ ਰਹੇ ਹਾਂ। ਜਿੱਥੇ ਜਿੱਥੇ ਫਿਜ਼ੀਬਿਲਟੀ ਹੈ, ਜਿੱਥੇ ਕੋਈ ਮੁਸ਼ਕਲ ਆ ਰਹੀ, ਉਹ ਸਾਰੀ ਅੱਜ ਗਰਾਊਂਡ ਤੇ ਅਸੀਂ ਵੇਖ ਰਹੇ ਹਾਂ, ਤਾਂ ਕਿ ਜਾਂ ਤੇ ਰੇਲਵੇ ਅੰਡਰਪਾਸ ਬਣਨਗੇ ਜਾਂ ਰੇਲਵੇ ਓਵਰਬ੍ਰਿਜ ਬਣਨਗੇ। ਸੋ ਉਹਦੇ ਵਾਸਤੇ ਜਿੱਥੇ ਜਿੱਥੇ ਜਗ੍ਹਾ ਨੇ, ਅੱਜ ਬੜੇ ਅਸੀਂ ਆਪ ਗਰਾਊਂਡ ਤੇ ਉਤਰ ਕੇ ਇਹਨਾਂ ਚੀਜ਼ਾਂ ਨੂੰ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਕਈ ਵਾਰ ਇੱਥੇ ਹੋਈਦਾ ਨਹੀਂਗਾ ਤੇ ਇਹ ਫਿਜ਼ੀਬਿਲਟੀ ਰਿਪੋਰਟ ਕਹਿ ਦਿੰਦੇ ਕਿ ਨਹੀਂ, ਉੱਥੇ ਫਿਜ਼ੀਬਲ ਨਹੀਂਗਾ। ਸੋ ਅੱਜ ਪਹਿਲਾਂ ਸ਼ਿਵਾਲਾ ਫਾਟਕ ਅਸੀਂ ਜਾ ਕੇ ਆਏ ਹਾਂ, ਹੁਣ ਅਸੀਂ ਇਸ ਵੇਲੇ ਖੜੇ ਹਾਂ S1 ਫਾਟਕ, ਜੋੜਾ ਫਾਟਕ ਤੇ। ਇੱਥੇ ਇੱਕ ਤੇ ਅੰਡਰਬ੍ਰਿਜ ਬਣਾਤਾ ਸੀ ਅਸੀਂ ਪਿਛਲੀ ਵਾਰੀ, ਔਰ ਉਹ ਜਿਹੜਾ ਰਸੂਲਪੁਰ ਕਲਰਾਂ ਨੂੰ ਰਾਹ ਜਾਂਦਾ 40 ਖੂਹ ਨੂੰ, ਉਹ ਰਸਤਾ ਬਹੁਤ ਵਗਦਾ ਹੈ ਤੇ ਇਹ ਵੀ ਫਾਟਕ ਬੰਦ ਹੋਣ ਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ, ਪਰ ਅਸੀਂ ਟੈਂਪਰੇਰੀ ਤੌਰ ਤੇ ਰਿਲੀਫ ਅਜੇ ਦਵਾਈ ਹੈ ਕਿ ਚਲੋ ਅਜੇ ਜਿੰਨਾ ਚਿਰ ਇਹਦਾ ਹੱਲ ਨਹੀਂ ਨਿਕਲਦਾ ਤੇ ਉਹਦੇ ਵਾਸਤੇ ਲੋਕਾਂ ਨੂੰ ਜਾਣਾ ਆਉਣਾ ਸੌਖਾ ਹੋ ਜੂ, ਕਿਉਂਕਿ ਸਬਜ਼ੀ ਮੰਡੀ ਨੂੰ ਵੀ ਉਹ ਰਾਹ ਨਿਕਲਦਾ ਹੈ। ਸੋ ਅਸੀਂ ਇਹਨੂੰ ਹੁਣ ਜਲਦੀ ਹੀ ਇਹਦੇ ਤੇ ਜਿਹੜੀ ਇਹਦੀ ਰਿਪੋਰਟ ਜਦੋਂ ਜਾਏਗੀ ਤੇ ਮੈਂ, ਕਿਉਂਕਿ ਇਹਨਾਂ ਦਾ ਇਹ ਜਿਹੜਾ ਪਠਾਨਕੋਟ ਵਾਲੀ ਰਸਤਾ ਹੈ, ਇਹਦੇ ਤੇ ਜਿਹੜੀ ਡਿਮਾਂਡ ਹੈ ਉਹ ਹੈਗੀ ਹੈ ਬਣਾ ਕੇ ਦੇਣੀ ਕਾਰਪੋਰੇਸ਼ਨ ਨੇ, ਕਿਉਂਕਿ ਇੱਥੇ ਟ੍ਰੈਫਿਕ ਘੱਟ ਹੈ। ਪਰ ਕਾਰਪੋਰੇਸ਼ਨ ਕੋਲ ਪੈਸੇ ਹੈ ਨਹੀਂ, ਜਿੱਦਾਂ ਰੀਗੋ ਬ੍ਰਿਜ ਦੇ ਪੈਸੇ ਕਾਰਪੋਰੇਸ਼ਨ ਨੇ ਬਣਾ ਕੇ ਦੇਣਾ, ਉਹਨਾਂ ਕੋਲ ਪੈਸੇ ਹੈ ਨਹੀਂ। ਉਹ ਮੈਂ ਸਰਕਾਰ ਤੋਂ, ਸੈਂਟਰ ਗਵਰਨਮੈਂਟ ਤੋਂ ਲਿਆਂਦੇ ਸੀ। ਹੁਣ ਇਹਦੇ ਪੈਸੇ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਲਿਆਵਾਂਗੇ, ਕਿਉਂਕਿ ਸਾਨੂੰ ਪਤਾ ਪੰਜਾਬ ਸਰਕਾਰ ਕੋਲ ਕੋਈ ਫੰਡ ਨਹੀਂ ਹੈਗੇ। ਉਹ ਬਿਲਕੁਲ ਇਸ ਵੇਲੇ ਸ਼ਹਿਰ ਦੇ ਹਾਲਾਤ ਤੋਂ ਤੁਹਾਨੂੰ ਪਤਾ ਹੀ ਹੈ, ਕਰਜ਼ਾ ਲੈ ਲੈ ਚੱਲ ਰਹੇ ਨੇ। ਸੋ ਉਹਨਾਂ ਵੱਲੋਂ ਜੇ ਉਹਨਾਂ ਦੇ ਆਸਰੇ ਰਹੇ ਤੇ ਬਣਨਾ ਨਹੀਂਗਾ। ਸੋ ਅਸੀਂ ਇਹਦੇ ਵਾਸਤੇ ਹੁਣ ਮੈਂ ਇਹਦੀ ਫਿਜ਼ੀਬਿਲਟੀ ਰਿਪੋਰਟਾਂ ਸਾਰੀਆਂ ਲੈ ਕੇ ਜਾਊਂਗਾ। ਇਸ ਤੋਂ ਬਾਅਦ ਅਸੀਂ ਵਿਜ਼ਿਟ ਕਰ ਰਹੇ ਹਾਂ ਪੁਤਲੀਘਰ, ਕੋਟ ਖਾਲਸਾ, ਛੇਹਰਟਾ, ਢਪਈ, ਝਬਾਲ ਰੋਡ, ਅੰਨਗੜ੍ਹ ਔਰ ਭਗਤਾਲਾ ਮੰਡੀ ਔਰ ਉਸ ਤੋਂ ਬਾਅਦ ਜਹਾਂਗੀਰ ਫਾਟਕ, ਕੁਝ ਮਜੀਠੇ ਦੇ ਨੇ। ਸੋ ਮੇਰਾ ਮਕਸਦ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕ੍ਰਾਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਸਾਰਿਆਂ ਦੀਆਂ ਹੀ ਅਸੀਂ ਅੱਜ ਵਿਜ਼ਿਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗਵਰਨਮੈਂਟ ਨੂੰ ਭੇਜਾਂਗੇ, ਇੱਕ ਪੰਜਾਬ ਗਵਰਨਮੈਂਟ ਨੂੰ ਵੀ ਭੇਜਾਂਗੇ। ਉਹ ਆਪਣੇ ਤੌਰ ਤੇ ਵੀ ਕਰਨ, ਅਸੀਂ ਆਪਣੇ ਤੌਰ ਤੇ ਸੈਂਟਰ ਗਵਰਨਮੈਂਟ ਤੋਂ ਇਹ ਅਪਰੂਵਲਾਂ ਜਿਹੜੀਆਂ ਨੇ, ਮੇਰੀ ਕੋਸ਼ਿਸ਼ ਹੈ ਕਿ ਇਸ ਟੈਨਿਓਰ ਦੇ ਵਿੱਚ ਸਾਰੀਆਂ ਇਹ ਲੈ ਕੇ ਤੇ ਇਹ ਬਣਾ ਦਿੱਤੇ ਜਾਣਗੇ।
ਸਰ, ਕਿੰਨੇ ਕੁ ਪੈਸੇ ਜਿਹੜੇ ਆ ਉਹ ਲੱਗਣਗੇ?
ਇਹ ਤੇ ਬੇਟਾ, ਫਿਜ਼ੀਬਿਲਟੀ ਰਿਪੋਰਟ ਤੋਂ ਬਾਅਦ ਜਿਹੜੀ ਹੈ ਇਹਦੀ ਪ੍ਰੋਜੈਕਟ ਰਿਪੋਰਟ ਬਣੂ, ਉਸ ਤੋਂ ਬਾਅਦ ਹੀ ਦੱਸ ਪਾਵਾਂਗੇ।
ਸਰ, ਪੁਤਲੀ ਘਰ ਦੀ ਗੱਲ ਕੀਤੀ, ਪਿਪਲੀ ਸਾਹਿਬ ਗੁਰਦੁਆਰੇ ਦਾ ਜਿਹੜਾ ਮੇਨ ਫਾਟਕ ਹੈ।
ਉਹ ਵੀ ਹੁਣ ਚੱਲੇ, ਉੱਥੇ ਵੀ ਜਾ ਰਹੇ ਆ ਨਾ, ਪੁਤਲੀ ਘਰ ਫਾਟਕ ਤੇ ਉਹੀ ਹੈ ਨਾ ਪਿਪਲੀ ਸਾਹਿਬ ਗੁਰਦੁਆਰੇ ਵਾਲਾ। ਹਾਂਜੀ, ਉੱਥੇ ਹੀ ਜਾ ਰਹੇ ਆ। ਉਸ ਤੋਂ ਬਾਅਦ ਕੋਟ ਖਾਲਸਾ ਆਇਆ, ਫਿਰ ਆਪਣਾ।